ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਆਪਾਂ ਅਜਿਹੀਆਂ ਚਾਰ ਆਦਤਾਂ ਤੁਹਾਨੂੰ ਦੱਸਣੀਆਂ ਜਿਹੜੀਆਂ ਕਿ ਆਪਾਂ ਨੂੰ ਸੂਝਵਾਨ ਨਹੀਂ ਬਣਾਉਂਦੀਆਂ। ਜੇਕਰ ਉਹ ਚਾਰ ਆਦਤਾਂ ਆਪਣੇ ਵਿੱਚ ਹੈਗੀਆਂ ਤਾਂ ਆਪਾਂ ਕਦੇ ਵੀ ਸੂਝਵਾਨ ਨਹੀਂ ਮੰਨੇ ਜਾਵਾਂਗੇ। ਸੋ ਕੋਸ਼ਿਸ਼ ਕਰਾਂਗੇ ਕਿ ਉਹਨਾਂ ਚਾਰ ਆਦਤਾਂ ਵਿੱਚੋਂ ਜੇਕਰ ਆਪਾਂ ਸਾਰੀਆਂ ਨੂੰ ਸਹੀ ਨਹੀਂ ਕਰ ਸਕਦੇ ਤਾਂ ਕੁਝ ਪਰਸੈਂਟ ਉਹਨਾਂ ਨੂੰ ਉਹਨਾਂ ਵਿੱਚ ਸੁਧਾਰ ਕਰਨ ਦੀ ਕੋਸ਼ਿਸ਼ ਕਰੀਏ। ਇਹਦੇ ਵਿੱਚ ਮੈਂ ਵੀ ਸ਼ਾਮਲ ਹੋ ਸਕਦਾ, ਜੇਕਰ ਮੈਂ ਵੀ ਇਹਨਾਂ ਚਾਰ ਆਦਤਾਂ, ਮੇਰੇ ਵਿੱਚ ਵੀ ਇਹ ਚਾਰ ਆਦਤਾਂ ਹੋਣਗੀਆਂ। ਸੋ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਵੀਡੀਓ 'ਚ ਦੱਸਾਂਗੇ ਉਹ ਚਾਰ ਆਦਤਾਂ ਕਿਹੜੀਆਂ ਨੇ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤ। ਪਹਿਲਾ ਪੁਆਇੰਟ ਆ ਜੀ ਜ਼ਿੰਮੇਵਾਰੀ ਤੋਂ ਭੱਜਣਾ। ਜ਼ਿੰਮੇਵਾਰੀ ਤੁਹਾਡੀ ਭਾਵੇਂ ਪਰਿਵਾਰ ਦੀ ਹੋਵੇ, ਤੁਹਾਡੀ ਬੱਚਿਆਂ ਪ੍ਰਤੀ ਜ਼ਿੰਮੇਵਾਰੀ ਹੋਵੇ, ਭਾਵੇਂ ਤੁਹਾਡੀ ਨੌਕਰੀ ਪ੍ਰਤੀ ਜ਼ਿੰਮੇਵਾਰੀ ਹੋਵੇ, ਭਾਵੇਂ ਤੁਹਾਡੀ ਸਮਾਜ ਨੂੰ ਲੈ ਕੇ ਕੋਈ ਜ਼ਿੰਮੇਵਾਰੀ ਹੋਵੇ, ਜੇਕਰ ਤੁਸੀਂ ਅਜਿਹੀਆਂ ਜ਼ਿੰਮੇਵਾਰੀਆਂ ਤੋਂ ਭੱਜਦੇ ਹੋ, ਟਾਲ ਮਟੋਲਾਂ ਕਰਦੇ ਹੋ, ਤਾਂ ਤੁਸੀਂ ਇਹ ਮੰਨ ਲਓ ਕਿ ਇਹ ਇੱਕ ਚੰਗੀ ਆਦਤ ਨਹੀਂ ਆ। ਤੁਹਾਨੂੰ ਕੋਈ ਕੰਮ ਮਿਲਿਆ, ਤੁਸੀਂ ਉਸ ਕੰਮ ਨੂੰ ਸਮੇਂ ਸਿਰ ਪੂਰਾ ਨਹੀਂ ਕਰਦੇ, ਉਸ ਕੰਮ ਨੂੰ ਲਟਕਾਈ ਜਾਂਦੇ ਹੋ, ਸੁਸਤੀ ਭਰਿਆ ਜੀਵਨ ਬਤੀਤ ਕਰਦੇ ਹੋ, ਆਲਸ ਭਰ ਜਾਂਦੀ ਹੈ ਤੁਹਾਡੇ ਵਿੱਚ ਤੇ ਉਸ ਕੰਮ ਨੂੰ ਰੀਝ ਦੇ ਨਾਲ ਪੂਰਾ ਨਹੀਂ ਕਰਦੇ। ਤੁਹਾਡੇ ਆਪਣੇ ਪਰਿਵਾਰ ਪ੍ਰਤੀ, ਬੱਚਿਆਂ ਪ੍ਰਤੀ ਜਿਹੜੇ ਵੀ ਤੁਹਾਡੇ ਫਰਜ਼ ਨੇ ਉਹ ਤੁਹਾਨੂੰ ਨਿਭਾਉਣੇ ਹੀ ਪੈਣਗੇ। ਕਦੇ ਵੀ ਇਹਨਾਂ ਫਰਜ਼ਾਂ ਤੋਂ ਅੱਕ ਨਾ ਜਾਇਓ, ਕਿਉਂਕਿ ਜਿਹੜਾ ਸੂਝਵਾਨ ਵਿਅਕਤੀ ਹੁੰਦਾ ਉਹ ਵਿਅਕਤੀ ਕਦੇ ਵੀ ਆਪਣੀ ਜ਼ਿੰਮੇਵਾਰੀ ਤੋਂ ਕਦੇ ਵੀ ਭੱਜਦਾ ਨਹੀਂ, ਆਪਣੇ ਕੰਮ ਨੂੰ ਸਹੀ ਢੰਗ ਦੇ ਨਾਲ ਕਰਦਾ। ਤੇ ਇਸ ਕਰਕੇ ਜੇਕਰ ਤੁਸੀਂ ਸੂਝਵਾਨ ਤਾਂ ਮੰਨੇ ਜਾਓਗੇ ਜੇਕਰ ਆਪਣੇ ਫਰਜ਼ਾਂ ਤੋਂ, ਆਪਣੇ ਕੰਮ ਤੋਂ ਕਦੇ ਵੀ ਭੱਜੋਗੇ ਨਹੀਂ। ਦੂਜਾ ਪੁਆਇੰਟ ਆ ਜੀ ਫਾਲਤੂ ਦੀ ਬਹਿਸ ਕਰਨ ਵਾਲੇ ਲੋਕ, ਜਾਂ ਤੁਸੀਂ ਇੱਥੇ ਇਹ ਕਹਿ ਲਵੋ ਕਿ ਹਰ ਸਮੇਂ ਬਹਿਸ ਕਰਨ ਵਾਲੇ ਲੋਕ। ਜਿਹੜੇ ਲੋਕ ਹਰ ਸਮੇਂ ਬਹਿਸ ਹੀ ਕਰੀ ਜਾਂਦੇ ਆ ਫਾਲਤੂ ਦੀ, ਨਾਲੇ ਆਪਾਂ ਨੂੰ ਪਤਾ ਕਿ ਬਹਿਸ ਦੇ ਵਿੱਚੋਂ ਨਿਕਲਣਾ ਕੁਝ ਨਹੀਂ, ਪਰ ਫਿਰ ਵੀ ਆਪਾਂ ਹਟਦੇ ਨਹੀਂ। ਤੇ ਜਿਹੜੇ ਵਿਅਕਤੀ ਇੱਦਾਂ ਕਰਦੇ ਆ ਉਹ ਕਦੇ ਵੀ ਸੂਝਵਾਨ ਨਹੀਂ ਤੁਸੀਂ ਕਹਾ ਸਕਦੇ ਜੇ ਤੁਸੀਂ ਫਾਲਤੂ ਦੀ ਬਹਿਸ ਹਰ ਸਮੇਂ ਕਰੀ ਜਾਂਦੇ। ਉਦਾਹਰਨ ਦੇ ਤੌਰ ਤੇ ਲੈ ਲਓ ਕਿ ਆਪਾਂ ਕਿਤੇ ਬੈਠੇ ਆ, ਕਿਤੇ ਮਹਿਫਲ ਲੱਗੀ ਆ, ਕਿਤੇ ਵਿਚਾਰ ਚਰਚਾ ਆਪਾਂ ਗੱਲਾਂ ਬਾਤਾਂ ਕਰਦੇ ਆ, ਉਹਦੇ ਵਿੱਚ ਕਈ ਵਾਰ ਕੀ ਹੁੰਦਾ ਕਿ ਕਿਤੇ ਕੋਈ ਗੱਲ ਤੁਰ ਪੈਂਦੀ ਆ। ਜਿਵੇਂ ਕਿ ਹੁਣ ਅਕਸਰ ਹੁਣ ਵੋਟਾਂ ਦਾ ਟਾਈਮ ਆ, ਤੁਸੀਂ ਇਹ ਤੁਹਾਨੂੰ ਬਹਿਸ ਕਰਨ ਵਾਲੇ ਜਿਹੜੇ ਲੋਕ ਆ ਨਾ, ਹੁਣ ਆਹ ਦਿਨਾਂ ਦੇ ਵਿੱਚ ਤੁਹਾਨੂੰ ਬਹੁਤ ਮਿਲਣਗੇ। ਬਹੁਤ ਲੋਕ ਇਹੋ ਜਿਹੇ ਹੋਣਗੇ ਜਿਹੜੀ ਨਿੱਕੀ ਨਿੱਕੀ ਗੱਲ ਤੇ ਬਹਿਸ ਕਰਨੀ ਸ਼ੁਰੂ ਕਰ ਦੇਣਗੇ, ਉਹਦੇ ਵਿੱਚੋਂ ਮਿਲਣਾ ਉਹਨਾਂ ਨੂੰ ਕੁਝ ਨਹੀਂ, ਫਿਰ ਵੀ ਬਹਿਸ ਕਰਨੋਂ ਹਟਣਗੇ ਨਹੀਂ। ਚਲੋ ਛੱਡੋ, ਆਪਾਂ ਆਪਣੇ ਵਿਸ਼ੇ ਵੱਲ ਜਾਂਦੇ ਹਾਂ। ਉਦਾਹਰਨ ਦੇ ਤੌਰ ਤੇ ਜਦੋਂ ਕਿਤੇ ਮਹਿਫਲ ਦੇ ਵਿੱਚੋਂ ਤੁਸੀਂ ਬੈਠੇ ਨਾ ਕੋਈ ਅਜਿਹੀ ਗੱਲ ਕਹਿ ਦੇਵੋ ਤੇ ਉਹ ਜਿਹੜੀ ਗੱਲ ਹੁੰਦੀ ਆ ਉਹ ਸਾਹਮਣੇ ਵਾਲੇ ਬੰਦੇ ਨੂੰ ਕਿਤੇ ਚੰਗੀ ਨਾ ਲੱਗੇ, ਉਹ ਮਤਲਬ ਸਾਹਮਣੇ ਵਾਲੇ ਬੰਦੇ ਨੂੰ ਉਹ ਗੱਲ ਬੁਰੀ ਲੱਗ ਜਾਂਦੀ ਆ ਤੇ ਉਹ ਬੰਦਾ ਉੱਠ ਕੇ ਤੁਹਾਨੂੰ ਮਤਲਬ ਉਸ ਗੱਲ ਦੇ ਬਾਰੇ ਕਹਿਣ ਲੱਗਦਾ। ਤੁਸੀਂ ਤਾਂ ਉਸ ਮਹਿਫਲ ਵਿੱਚ ਬੈਠਿਆਂ ਨੇ ਉੱਦਾਂ ਹੀ ਮਤਲਬ ਗੱਲ ਕਹਿ ਦਿੱਤੀ, ਸਹਿਜ ਸੁਭਾਅ ਹੀ ਮਤਲਬ ਗੱਲ ਕਹਿਤੀ, ਪਰ ਉਹ ਸਾਹਮਣੇ ਵਾਲੇ ਬੰਦੇ ਨੂੰ ਹੁਣ ਗੱਲ ਚੰਗੀ ਨਹੀਂ ਲੱਗੀ।
ਹੁਣ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਉੱਥੇ ਚੁੱਪ ਕਰ ਜਾਓ, ਕਿਉਂਕਿ ਜਿਹੜੇ ਤੁਹਾਡੇ ਵਿਚਾਰ ਆ ਉਹ ਹੋਰ ਹੋ ਸਕਦੇ ਆ, ਉਹ ਸਾਹਮਣੇ ਵਾਲੇ ਬੰਦੇ ਦੇ ਵਿਚਾਰ ਹੋਰ ਹੋ ਸਕਦੇ ਆ। ਜੇ ਹੁਣ ਇੱਥੇ ਉਸ ਬੰਦੇ ਨੇ, ਸਾਹਮਣੇ ਵਾਲੇ ਨੇ ਇਹ ਗੱਲ ਜ਼ਾਹਰ ਕਰਤੀ ਕਿ ਤੂੰ ਇੱਥੇ ਗਲਤ ਕਿਹਾ, ਤਾਂ ਤੁਸੀਂ ਆਪਣੀ ਗੱਲ ਮਨਵਾਉਣ ਦੀ ਕੋਸ਼ਿਸ਼ ਕਰੋਗੇ, ਮਤਲਬ ਕਿ ਬਹਿਸ ਕਰੋਗੇ ਤੇ ਕੋਸ਼ਿਸ਼ ਕਰੋਗੇ ਕਿ ਇਹ ਗੱਲ ਮੇਰੇ ਵਾਲੀ ਸਹੀ ਆ, ਤਾਂ ਜਿਹੜੀ ਇਹ ਬਹਿਸ ਆ ਇਹਦੇ ਵਿੱਚੋਂ ਲੱਭਣਾ ਫਿਰ ਤੁਹਾਨੂੰ ਕੁਝ ਨਹੀਂ ਤੇ ਬਹੁਤ ਵੱਡਾ ਕਈ ਵਾਰ ਨੁਕਸਾਨ ਹੋ ਜਾਂਦਾ ਬਹਿਸ ਕਰਨ ਦਾ। ਇਸ ਕਰਕੇ ਬਹਿਸ ਕਦੇ ਵੀ ਮੁੱਕਣੀ ਨਹੀਂ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ। ਫਿਰ ਤੁਸੀਂ ਉਸ ਬੰਦੇ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰੋਗੇ, ਉਹ ਬੰਦਾ ਤੁਹਾਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰੂਗਾ ਤੇ ਇਹਦੇ ਨਾਲ ਕਈ ਵਾਰ ਕਾਫੀ ਜ਼ਿਆਦਾ ਨੁਕਸਾਨ ਵੀ ਹੋ ਜਾਂਦਾ ਤੇ ਫਿਰ ਤੁਸੀਂ ਸੂਝਵਾਨ ਵਿਅਕਤੀ ਨਹੀਂ ਕਦੇ ਵੀ ਕਹਾਓਗੇ। ਜੇ ਤੁਸੀਂ ਇੱਦਾਂ ਕਰਦੇ ਹੋ ਤਾਂ ਇਸ ਆਦਤ ਨੂੰ ਅੱਜ ਹੀ ਛੱਡ ਦਿਓ, ਕਿਉਂਕਿ ਇਹ ਬਹੁਤ ਮਾੜੀ ਆਦਤ ਆ। ਜੇ ਤੁਹਾਨੂੰ ਲੱਗਦਾ ਕਿ ਇਸ ਗੱਲ ਦਾ ਕੋਈ ਨਤੀਜਾ ਨਹੀਂ ਨਿਕਲਣਾ, ਕਈ ਵਾਰ ਇਹੋ ਜਿਹੀ ਗੱਲ ਹੁੰਦੀ ਹੈ, ਪਤਾ ਤੁਹਾਨੂੰ ਕਿ ਇਹਦਾ ਕੋਈ ਨਤੀਜਾ ਨਹੀਂ ਨਿਕਲਣਾ, ਫਿਰ ਵੀ ਤੁਸੀਂ ਉੱਥੇ ਬਹਿਸ ਕਰ ਜਾਂਦੇ ਹੋ, ਉੱਥੇ ਫਿਰ ਤੁਹਾਨੂੰ ਚੁੱਪ ਕਰ ਜਾਣਾ ਚਾਹੀਦਾ। ਇਹਦੇ ਵਿੱਚ ਹੀ ਭਲਾਈ ਹੁੰਦੀ ਹੈ ਤੇ ਫਿਰ ਤੁਸੀਂ ਸੂਝਵਾਨ ਮੰਨੇ ਜਾਓਗੇ, ਨਹੀਂ ਤਾਂ ਤੁਸੀਂ ਕਦੇ ਵੀ ਸੂਝਵਾਨ ਵਿਅਕਤੀ ਨਹੀਂ ਮੰਨੇ ਜਾਓਗੇ। ਨੰਬਰ ਤਿੰਨ ਤੇ ਆ ਗਿਆ ਦੋਸਤੋ, ਬੀਤੇ ਸਮੇਂ ਦੇ ਵਿੱਚ ਜਿਉਣਾ। ਹੁਣ ਕਈ ਵਾਰ ਕੀ ਹੁੰਦਾ, ਜੇਕਰ ਤੁਹਾਡਾ ਜਿਹੜਾ ਪਾਸਟ ਸਮਾਂ ਸੀ, ਲੰਘ ਚੁੱਕਿਆ ਸਮਾਂ, ਉਹ ਬਹੁਤ ਚੰਗਾ ਸੀ, ਤੁਸੀਂ ਉਸ ਸਮੇਂ ਨੂੰ ਯਾਦ ਕਰ ਕਰਕੇ ਪਛਤਾਈ ਜਾਂਦੇ ਹੋ, ਉਸ ਸਮੇਂ ਨੂੰ ਹੀ ਯਾਦ ਕਰੀ ਜਾਂਦੇ ਹੋ, ਬੈਠੇ ਝੂਰੀ ਜਾਂਦੇ ਹੋ, ਤਾਂ ਤੁਸੀਂ ਅੱਜ ਦਾ ਜੋ ਸਮਾਂ ਚੱਲ ਰਿਹਾ ਉਸ ਨੂੰ ਵੀ ਬਰਬਾਦ ਕਰ ਰਹੇ ਹੋ। ਇਹ ਕੋਈ ਚੰਗੀ ਆਦਤ ਨਹੀਂ ਹੈ, ਕਿਉਂਕਿ ਤੁਹਾਡੇ ਪਿਛਲੇ ਸਮੇਂ ਨੂੰ ਯਾਦ ਕਰਕੇ, ਠੀਕ ਆ ਉਹ ਸਮਾਂ ਚੰਗਾ ਸੀ, ਲੰਘ ਗਿਆ, ਕੋਈ ਗੱਲ ਨਹੀਂ, ਤੁਸੀਂ ਅੱਜ ਦੇ ਸਮੇਂ ਨੂੰ ਚੰਗਾ ਬਣਾਉਣ ਦੀ ਕੋਸ਼ਿਸ਼ ਕਰੋ। ਇਹ ਨਾ ਹੋਵੇ ਕਿ ਪਿਛਲੇ ਸਮੇਂ ਨੂੰ ਯਾਦ ਕਰ ਕਰਕੇ ਅੱਜ ਦਾ ਸਮਾਂ ਵੀ ਬਰਬਾਦ ਕਰ ਲਓ, ਕਿਉਂਕਿ ਜੇ ਪਿਛਲਾ ਸਮਾਂ ਚੰਗਾ ਸੀ ਤਾਂ ਕੋਸ਼ਿਸ਼ ਕਰੋ ਕਿ ਅੱਜ ਦੇ ਸਮੇਂ ਨੂੰ ਵੀ ਚੰਗਾ ਬਣਾਉਣ ਦੀ, ਜਿਹੜੀ ਕਿਤੇ ਤੁਸੀਂ ਕੋਈ ਗਲਤੀ ਕਰੀ ਆ ਉਹਦੇ ਵਿੱਚ ਸੁਧਾਰ ਕਰਨ ਦੀ ਕੋਸ਼ਿਸ਼ ਕਰੋ। ਮਤਲਬ ਕਿ ਅੱਜ ਦੇ ਵਿੱਚ ਪ੍ਰੈਜ਼ੈਂਟ ਵਿੱਚ ਜਿਉਣ ਦੀ ਕੋਸ਼ਿਸ਼ ਕਰੋ। ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਜਿਹੜਾ ਪਾਸਟ ਆ, ਕਈ ਬੰਦੇ ਕੀ ਹੁੰਦੇ ਆ, ਉਹ ਇਹ ਸੋਚਦੇ ਆ ਕਿ ਮੇਰਾ ਪਾਸਟ ਤਾਂ ਬੜਾ ਮੇਰੇ ਨਾਲ ਮਾੜਾ ਹੋਇਆ, ਮੇਰੇ ਨਾਲ ਤਾਂ ਇੰਨਾ ਮਾੜਾ ਕਿਉਂ ਹੋ ਗਿਆ, ਰੱਬ ਨੇ ਮੇਰੇ ਨਾਲ ਇੰਨਾ ਮਾੜਾ ਕਿਉਂ ਕਰਤਾ। ਕਈਆਂ ਦੀ ਸੋਚ ਇਹ ਹੁੰਦੀ ਆ। ਦੇਖੋ, ਕਦੇ ਵੀ ਇਹ ਨਾ ਸੋਚੋ, ਕਿਉਂਕਿ ਜੇ ਤੁਹਾਡੇ ਨਾਲ ਕੋਈ ਮਾੜਾ ਹੋਇਆ ਤਾਂ ਤੁਸੀਂ ਉਸ ਸਮੇਂ ਇਹ ਸੋਚੋ ਕਿ ਦੁਨੀਆ ਵਿੱਚ ਬਹੁਤ ਲੋਕ ਦੁਖੀ ਨੇ, ਬਹੁਤ ਲੋਕਾਂ ਨੂੰ ਦੁੱਖ ਨੇ। ਤੁਸੀਂ ਇਹ ਸੋਚੋ ਕਿ ਮੇਰੇ ਨਾਲ ਇਹ ਮਾੜਾ ਹੋਇਆ, ਮੇਰੇ ਨਾਲੋਂ ਵੱਧ ਕਿਸੇ ਹੋਰ ਨਾਲ ਵੀ ਮਾੜਾ ਹੋਇਆ ਹੋਵੇਗਾ। ਮਤਲਬ ਇਹ ਸੋਚ ਕੇ ਤੁਸੀਂ ਆਪਣੇ ਦੁੱਖ ਨੂੰ ਭੁਲਾ ਸਕਦੇ ਹੋ ਤੇ ਆਪਣਾ ਜਿਹੜਾ ਪ੍ਰੈਜ਼ੈਂਟ ਸਮਾਂ ਚੱਲ ਰਿਹਾ ਉਸ ਵਿੱਚ ਜਿਉਣ ਦੀ ਕੋਸ਼ਿਸ਼ ਕਰੋ, ਆਪਣੇ ਅੱਜ ਨੂੰ ਵਧੀਆ ਬਣਾਓ। ਪਿਛਲੇ ਮਾੜੇ ਸਮੇਂ ਦੇ ਕਰਕੇ ਮਤਲਬ ਇਹ ਨਾ ਸੋਚੀ ਜਾਓ ਕਿ ਮੇਰੀ ਤਾਂ ਹੁਣ ਜ਼ਿੰਦਗੀ ਖਤਮ ਹੋ ਗਈ, ਮੇਰੀ ਤਾਂ ਜ਼ਿੰਦਗੀ ਬਰਬਾਦ ਹੋ ਗਈ, ਮੈਂ ਤਾਂ ਹੁਣ ਖਤਮ ਹੋ ਚੁੱਕਿਆ ਇੱਥੇ। ਮਤਲਬ ਜੇ ਤੁਸੀਂ ਇੱਦਾਂ ਦੀ ਸੋਚ ਰੱਖੋਗੇ ਕਦੇ ਵੀ ਸੂਝਵਾਨ ਵਿਅਕਤੀ ਨਹੀਂ ਮੰਨੇ ਜਾਓਗੇ।
ਬਲਕਿ ਤੁਸੀਂ ਅੱਜ ਦੇ ਸਮੇਂ ਵਿੱਚ ਜਿਉਣ ਦੀ ਕੋਸ਼ਿਸ਼ ਕਰੋ, ਆਪਣੇ ਅੱਜ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰੋ। ਕਦੇ ਵੀ ਇਹ ਨਾ ਸੋਚਿਓ ਕਿ ਦੁਨੀਆ ਤੇ ਦੁੱਖ ਤੁਹਾਨੂੰ ਹੀ ਆ। ਇਸ ਦੁਨੀਆ ਉੱਤੇ ਹਰ ਇੱਕ ਵਿਅਕਤੀ ਨੂੰ ਕਾਫੀ ਜ਼ਿਆਦਾ ਦੁੱਖ ਤਕਲੀਫਾਂ ਨੇ। ਸੋ ਇਸ ਕਰਕੇ ਆਪਣੇ ਪਾਸਟ ਨੂੰ ਸੋਚ-ਸੋਚ ਕੇ, ਆਪਣੇ ਪਾਸਟ ਦੇ ਬਾਰੇ ਗੱਲਾਂ ਸੋਚ ਕੇ ਕਦੇ ਵੀ ਆਪਣੇ ਅੱਜ ਨੂੰ ਬਰਬਾਦ ਨਾ ਕਰਿਓ, ਫਿਰ ਤੁਸੀਂ ਸੂਝਵਾਨ ਵਿਅਕਤੀ ਨਹੀਂ ਮੰਨੇ ਜਾਓਗੇ। ਚੌਥਾ ਤੇ ਆਖਰੀ ਪੁਆਇੰਟ ਆ ਜੀ, ਕਲੇਸ਼ ਨੂੰ ਵਧਾਵਾ ਦੇਣਾ। ਜਿਹੜਾ ਵਿਅਕਤੀ ਕਲੇਸ਼ ਨੂੰ ਵਧਾਵਾ ਦਿੰਦਾ, ਕਲੇਸ਼ ਭਾਵੇਂ ਤੁਹਾਡੇ ਘਰ ਪਰਿਵਾਰ ਦਾ ਹੋਵੇ, ਭਾਵੇਂ ਤੁਹਾਡੇ ਦਫ਼ਤਰ ਦਾ ਹੋਵੇ, ਭਾਵੇਂ ਸੜਕ ਦੇ ਉੱਪਰ ਕਿਸੇ ਰੋਡ ਉੱਪਰ ਹੋ ਰਿਹਾ ਕਲੇਸ਼ ਹੋਵੇ, ਭਾਵੇਂ ਕਿਸੇ ਵੀ ਫੀਲਡ ਦੇ ਵਿੱਚ ਕੋਈ ਲੜਾਈ ਝਗੜਾ, ਕੋਈ ਕਲੇਸ਼ ਹੋਵੇ, ਜਿਹੜਾ ਵਿਅਕਤੀ ਉਸ ਕਲੇਸ਼ ਨੂੰ ਵਧਾਵਾ ਦੇ ਰਿਹਾ, ਮਤਲਬ ਉਸ ਕਲੇਸ਼ ਨੂੰ ਵਧਾਈ ਜਾਂਦਾ। ਇੱਕ ਵਿਅਕਤੀ ਹੁੰਦੇ ਆ ਕਲੇਸ਼ ਨੂੰ ਨਿਪਟਾਰਾ ਕਰਦੇ ਆ, ਉਹ ਕਹਿੰਦੇ ਕਿ ਭਾਈ ਤੁਸੀਂ ਦੱਸੋ ਜੇ ਇਹਦਾ ਕੋਈ ਹੱਲ ਹੋ ਸਕਦਾ, ਮੈਂ ਇਹਦਾ ਹੱਲ ਕਰਾਂ, ਮਤਲਬ ਕਲੇਸ਼ ਨੂੰ ਨਿਪਟਾਉਣ ਦੀ ਕੋਸ਼ਿਸ਼ ਕਰਦੇ ਆ। ਜਿਹੜੇ ਸੂਝਵਾਨ ਵਿਅਕਤੀ ਹੁੰਦੇ ਆ, ਉਹ ਹਰ ਸਮੇਂ ਇਹ ਸੋਚਦੇ ਵੀ ਇਹਨੂੰ ਨਿਬੇੜਿਆ ਕਿਵੇਂ ਜਾਵੇ, ਇਹਦਾ ਹੱਲ ਕਿਵੇਂ ਕੱਢਿਆ ਜਾਵੇ। ਹਰ ਸਮੇਂ ਸੂਝਵਾਨ ਵਿਅਕਤੀ ਇਹ ਸੋਚਦਾ ਕਿ ਕਲੇਸ਼ ਨੂੰ ਕਿਵੇਂ ਦਬਾਇਆ ਜਾਵੇ, ਕਿਵੇਂ ਇਸ ਗੱਲ ਨੂੰ ਇੱਥੇ ਹੀ ਖਤਮ ਕੀਤਾ ਜਾਵੇ, ਇਹਦਾ ਨਿਪਟਾਰਾ ਹੁਣੇ ਕਰ ਲਓ, ਉਹ ਗੱਲ ਨੂੰ ਕੱਲ੍ਹ ਤੇ ਨਹੀਂ ਛੱਡਦਾ। ਕਿਉਂਕਿ ਨਹੀਂ ਤਾਂ ਕਈ ਵਾਰ ਇਹੋ ਜਿਹੇ ਵਿਅਕਤੀ ਵਿੱਚ ਆ ਜਾਂਦੇ ਆ ਜਿਹੜੇ ਕਿ ਤੁਹਾਡੇ ਉਸ ਕਲੇਸ਼ ਨੂੰ ਬਹੁਤ ਵੱਡਾ ਰੂਪ ਧਾਰਨ ਕਰਵਾ ਦਿੰਦੇ ਆ। ਇਸ ਕਰਕੇ ਜਿਹੜੇ ਬਚਪਨ, ਜਿਨ੍ਹਾਂ ਲੋਕਾਂ ਦੇ ਵਿੱਚ ਬਚਪਨ ਹੁੰਦਾ, ਉਹ ਲੋਕ ਕੀ ਕਰਦੇ ਆ, ਉਹ ਕਹਿੰਦੇ ਕਿ ਨਹੀਂ ਬਈ ਮੈਂ ਤਾਂ ਹੁਣ ਬਦਲਾ ਲੂੰਗਾ, ਮੈਂ ਨਹੀਂ ਹੁਣ ਛੱਡਦਾ, ਮੈਂ ਤਾਂ ਹੁਣ ਇਹਨੂੰ ਦਿਨੇ ਤਾਰੇ ਦਿਖਾ ਕੇ ਹਟੂੰ, ਹੁਣ ਨਹੀਂ ਮੈਂ ਛੱਡਦਾ ਇਹਨੂੰ, ਹੁਣ ਤਾਂ ਮੇਰੀ ਪਹੁੰਚ ਦੇਖਿਓ, ਮੇਰੀ ਪਹੁੰਚ ਤਾਂ ਕਿੱਥੇ ਤੱਕ ਆ। ਫਿਰ ਇਹੋ ਜਿਹੇ ਜਿਹੜੇ ਕੰਮ ਹੁੰਦੇ ਆ ਉਹ ਸੂਝਵਾਨ ਵਿਅਕਤੀ ਦੀ ਨਿਸ਼ਾਨੀ ਨਹੀਂ ਹੁੰਦੀ। ਉਹ ਕਲੇਸ਼ ਆ ਜਿਹੜਾ, ਇਹਦੇ ਤੋਂ ਬਚਣ ਦੀ ਕੋਸ਼ਿਸ਼ ਕਰੋ, ਕਿਉਂਕਿ ਕਲੇਸ਼ ਦੇ ਵਿੱਚੋਂ ਨਿਕਲਦਾ ਕੁਝ ਨਹੀਂ ਹੁੰਦਾ, ਇਸ ਵਿੱਚ ਤੁਹਾਡੇ ਸਮੇਂ ਤੇ ਪੈਸੇ ਦੀ ਬਰਬਾਦੀ ਹੁੰਦੀ ਆ। ਸੋ ਜਿਹੜਾ ਵਿਅਕਤੀ ਕੋਸ਼ਿਸ਼ ਕਰਦਾ ਕਿ ਕਲੇਸ਼ ਨੂੰ ਛੇਤੀ ਤੋਂ ਛੇਤੀ, ਜਲਦੀ ਤੋਂ ਜਲਦੀ ਨਿਪਟਾਉਣ ਦੀ, ਉਹ ਵਿਅਕਤੀ ਸੂਝਵਾਨ ਵਿਅਕਤੀ ਮੰਨਿਆ ਜਾਂਦਾ। ਸੂਝਵਾਨ ਵਿਅਕਤੀ ਦੀ ਇਹ ਨਿਸ਼ਾਨੀ ਹੁੰਦੀ ਹੈ ਜਿਹੜਾ ਕਲੇਸ਼ ਨੂੰ ਜਲਦੀ ਤੋਂ ਜਲਦੀ ਨਿਪਟਾ ਲੈਂਦਾ। ਸੋ ਦੋਸਤੋ, ਇਹ ਸੀ ਉਹ ਚਾਰ ਆਦਤਾਂ ਜਿਨ੍ਹਾਂ ਨੂੰ ਅੱਜ ਦੇ ਸਮੇਂ ਦੇ ਵਿੱਚ ਅਪਣਾਉਣ ਦੀ ਬਹੁਤ ਜ਼ਿਆਦਾ ਲੋੜ ਆ। ਸੋ ਆਓ ਰਲ ਮਿਲ ਕੇ ਆਪਾਂ ਜੇ ਇਹਨਾਂ ਆਦਤਾਂ ਦੇ ਉੱਪਰ ਸੌ ਪਰਸੈਂਟ ਨਹੀਂ ਖਰੇ ਉਤਰ ਸਕਦੇ, ਸੌ ਪਰਸੈਂਟ ਲਾਗੂ ਨਹੀਂ ਕਰ ਸਕਦੇ, ਤਾਂ ਕੁਝ ਕੁ ਪਰਸੈਂਟ ਹੀ ਇਹਨਾਂ ਆਦਤਾਂ ਨੂੰ ਆਪਣੇ ਉੱਪਰ ਲਾਗੂ ਕਰਨ ਦੀ ਕੋਸ਼ਿਸ਼ ਕਰੀਏ, ਤਾਂ ਕਿ ਆਪਾਂ ਜ਼ਿੰਦਗੀ ਦੇ ਵਿੱਚ ਵਧੀਆ ਇੱਕ ਸੂਝਵਾਨ ਵਿਅਕਤੀ ਬਣ ਸਕੀਏ ਤੇ ਜ਼ਿੰਦਗੀ ਨੂੰ ਵਧੀਆ ਤਰੀਕੇ ਦੇ ਨਾਲ ਅਪਣਾ ਸਕੀਏ ਤੇ ਵਧੀਆ ਜੀਵਨ ਬਤੀਤ ਕਰ ਸਕੀਏ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇੱਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।